ਖਬਰਨਾਮਾ ਦੇਖ ਰਹੇ ਸਾਰੇ ਹੀ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਹਾਂ ਤੁਹਾਡਾ ਹੋਸਟ ਰਾਜ। ਸ਼੍ਰੋਮਣੀ ਅਕਾਲੀ ਦਲ ਦਾ ਆਪਸੀ ਭੰਬਲ ਭੂਸਾ, ਆਪਸੀ ਲੜਾਈ, ਜਿੱਥੇ ਕਿ ਇੱਕ ਪਾਸੇ ਪੰਥ ਵਾਸਤੇ ਸਿਰਦਰਦੀ ਬਣੀ ਹੋਈ ਹੈ, ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਲੈ ਕੇ, ਸ਼੍ਰੀ ਦਮਦਮਾ ਸ਼੍ਰੀ ਕੇਸਗੜ੍ਹ ਸਾਹਿਬ ਦੇ ਜਥੇਦਾਰ ਨੂੰ ਲੈ ਕੇ ਸਿੱਖ ਅਤੇ ਬੁੱਧੀਜੀਵਾਂ ਵੱਲੋਂ ਚਿੰਤਨ ਕੀਤਾ ਜਾ ਰਿਹਾ ਹੈ। ਲੇਕਿਨ ਇਧਰ ਬਲਵਿੰਦਰ ਸਿੰਘ ਭੂੰਦੜ ਨੇ ਇੱਕ ਵੱਡੀ ਗੱਲ ਕਹੀ ਸੀ ਬਿਕਰਮਜੀਤ ਸਿੰਘ majithia ਨੂੰ ਕਿ ਸ਼੍ਰੋਮਣੀ ਅਕਾਲੀ ਦਲ ਦੀ ਪਿੱਠ ਦੇ ਵਿੱਚ ਛੁਰਾ ਮਾਰਿਆ ਗਿਆ ਹੈ। ਸ਼੍ਰੋਮਣੀ ਅਕਾਲੀ ਦਲ ਦੇ ਸਾਬਕਾ ਪ੍ਰਧਾਨ ਸੁਖਬੀਰ ਸਿੰਘ ਬਾਦਲ ਦੀ ਪਿੱਠ ਦੇ ਵਿੱਚ ਛੁਰਾ ਮਾਰਿਆ ਗਿਆ ਹੈ ਬਿਕਰਮਜੀਤ ਸਿੰਘ majithia ਵੱਲੋਂ, ਕਿਉਂਕਿ ਬਿਕਰਮਜੀਤ ਸਿੰਘ majithia Shiromani Akali Dal ਦੇ ਸੁਪਰ ਸੀਐਮ ਰਹਿ ਚੁੱਕੇ ਨੇ। ਕਿਉਂਕਿ ਬਿਕਰਮਜੀਤ ਸਿੰਘ majithia ਨੇ ਦੁਖਦੀ ਰਗ ਤੇ ਹੱਥ ਰੱਖ ਦਿੱਤਾ ਸ਼੍ਰੋਮਣੀ ਅਕਾਲੀ ਦਲ, ਖਾਸ ਕਰਕੇ ਸੁਖਬੀਰ ਸਿੰਘ ਬਾਦਲ ਦੀ, ਕਿ ਇੱਕ ਇਨਸਾਨ ਵੱਲੋਂ, ਇੱਕ ਵਿਅਕਤੀ ਵੱਲੋਂ ਸ਼੍ਰੋਮਣੀ ਅਕਾਲੀ ਦਲ ਅਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਯਾਨੀ ਕਿ ਐਸਜੀਪੀਸੀ ਚਲਾਈ ਜਾ ਰਹੀ ਹੈ। ਬਲਵਿੰਦਰ ਸਿੰਘ ਭੂੰਦੜ ਵੀ ਗਏ, ਵਿਰਸਾ ਸਿੰਘ ਵਲਟੋਹਾ ਵੀ ਗਏ, ਸੁਖਬੀਰ ਸਿੰਘ ਬਾਦਲ ਨੇ ਵੀ ਫੋਨ ਕਰਨ ਦੀ ਕੋਸ਼ਿਸ਼ ਕੀਤੀ ਬਿਕਰਮਜੀਤ ਸਿੰਘ majithia ਨੂੰ, ਲੇਕਿਨ ਬਿਕਰਮਜੀਤ ਸਿੰਘ majithia ਵੱਲੋਂ ਕੋਰੀ ਨਾ ਹੋਈ। ਸੁਖਬੀਰ ਸਿੰਘ ਬਾਦਲ ਨੇ ਇੱਕ ਵਾਰ ਵੀ ਕੋਈ ਸ਼ਬਦੀ ਹਮਲਾ ਕਾਨਫਰੰਸ ਕਰਕੇ ਬਿਕਰਮਜੀਤ ਸਿੰਘ majithia ਤੇ ਨਹੀਂ ਕੀਤਾ। ਉਹਨੇ ਸੁੱਚਾ ਸਿੰਘ ਲੰਗਾਹ ਨੂੰ ਅੱਗੇ ਕਰਤਾ, ਉਹਨਾਂ ਨੇ ਵਿਰਸਾ ਸਿੰਘ ਵਲਟੋਹਾ ਨੂੰ ਅੱਗੇ ਕਰਤਾ, ਉਹਨਾਂ ਨੇ ਡਾਕਟਰ ਦਲਜੀਤ ਸਿੰਘ ਚੀਮਾ ਅਤੇ ਬਲਵਿੰਦਰ ਸਿੰਘ ਭੂੰਦੜ ਨੂੰ ਅੱਗੇ ਕਰ ਦਿੱਤਾ। ਬਲਵਿੰਦਰ ਸਿੰਘ ਭੂੰਦੜ ਤਾਂ ਘਰ ਵੀ ਗਿਆ ਸੀ, ਲੇਕਿਨ ਮੰਨੇ ਨਹੀਂ ਬਿਕਰਮਜੀਤ ਸਿੰਘ majithia। Bikramjit Singh majithia ਨੇ ਕੋਰੀ ਨਾ ਕੀਤੀ ਹੈ, ਨਹੀਂ ਤਾਂ ਜੇਕਰ ਉਹ ਮੰਨੇ ਹੁੰਦੇ ਤਾਂ ਉਹਨਾਂ ਦਾ ਸਵਾਗਤ ਹੋਣਾ ਸੀ ਫਿਰ ਦੁਬਾਰਾ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ। ਰਾਜੀਨਾਮੇ ਦੀਆਂ ਵੀ, ਸ਼ਬਦੀ ਹਮਲੇ ਦੀ ਵੀ ਤਸਵੀਰਾਂ ਉਹ ਸਾਹਮਣੇ ਆ ਜਾਣੀਆਂ ਸੀ ਕਿ ਬਿਕਰਮਜੀਤ ਸਿੰਘ majithia ਆਖਰ ਬਣੇ ਆਪਣੀ ਸਕੀ ਭੈਣ ਦੇ, ਆਖਰਕਾਰ ਬਣੇ ਆਪਣੇ ਜੀਜਾ ਸੁਖਬੀਰ ਸਿੰਘ ਬਾਦਲ ਦੇ ਤੇ ਬਣੇ ਸ਼੍ਰੋਮਣੀ ਅਕਾਲੀ ਦਲ ਦੇ। ਚਲੋ ਸ਼੍ਰੋਮਣੀ ਅਕਾਲੀ ਦਲ ਤੇ ਤਾਂ ਬਣਨਾ ਚਾਹੀਦਾ ਹੈ, ਕਿਉਂਕਿ ਉਹਨਾਂ ਨੇ ਸ਼੍ਰੋਮਣੀ ਅਕਾਲੀ ਦਲ ਲਈ ਆਪਣੇ ਹਲਕੇ ਦੇ ਵਿੱਚ, ਇਹ ਪੱਤਰਕਾਰ ਦੱਸਦੇ ਨੇ ਉੱਥੋਂ ਦੇ, ਇਹ ਉੱਥੋਂ ਦੀ ਪ੍ਰੈਸ ਦੱਸਦੀ ਹੈ ਕਿ ਬਿਕਰਮਜੀਤ ਸਿੰਘ majithia ਨੇ ਮਾਝੇ ਦੇ ਵਿੱਚ ਯਾਨੀ ਕਿ ਸ਼੍ਰੋਮਣੀ ਅਕਾਲੀ ਦਲ ਦੇ ਦਿਨ ਪਰ ਰਾਤ ਕੀਤਾ ਹੈ ਐਂਡੈਵਰ ਗੱਡੀ ਤੇ। ਲੇਕਿਨ ਨਾ ਤਾਂ ਸੁਖਬੀਰ ਸਿੰਘ ਬਾਦਲ ਵੱਲੋਂ ਮਨਾਇਆ ਜਾ ਰਿਹਾ ਹੈ, ਬਾਦਲ ਦੀ ਗੱਲ ਨਹੀਂ ਮੰਨ ਰਿਹਾ ਫੋਨ ਤੇ, ਬਲਵਿੰਦਰ ਸਿੰਘ ਭੂੰਦੜ ਨੂੰ ਕੋਰੀ ਨਾ ਹੋ ਗਈ ਹੈ। ਵਿਰਸਾ ਸਿੰਘ ਵਲਟੋਹਾ ਤੇ ਡਾਕਟਰ ਦਲਜੀਤ ਸਿੰਘ ਚੀਮਾ ਕਹਿੰਦੇ ਨੇ ਕਿ ਬਿਕਰਮਜੀਤ ਸਿੰਘ majithia ਉੱਤੇ ਸ਼ਬਦੀ ਹਮਲਾ ਨਾ ਕੀਤਾ ਜਾਵੇ। ਸੂਤਰ ਇਹ ਦੱਸਦੇ ਨੇ ਕਿ ਹੁਣ Harsimrat kaur Badal ਅਖਾੜੇ ਵਿੱਚ ਆ ਗਈ ਹੈ ਮਨਾਉਣ ਵਾਸਤੇ ਆਪਣੇ ਸਕੇ ਭਰਾ ਬਿਕਰਮਜੀਤ ਸਿੰਘ majithia ਨੂੰ, ਲੇਕਿਨ ਬਿਕਰਮਜੀਤ ਸਿੰਘ majithia ਵੱਲੋਂ ਆਪਣੀ ਭੈਣ ਨੂੰ ਵੀ ਕੋਰੀ ਨਾ ਕੀਤੀ ਗਈ ਹੈ।
Bikramjit Singh Majithia ਆਪਣੇ ਸ਼ਬਦਾਂ ਨੂੰ ਵਾਪਸ ਨਹੀਂ ਲੈਣਾ ਚਾਹੁੰਦਾ। ਆਪਣੇ ਸ਼ਬਦ ਜਿਹੜੇ ਉਹਨੇ ਲਿਖੇ ਨੇ ਜਾਂ ਬੋਲੇ ਨੇ, ਉਹਨਾਂ ਉੱਤੇ ਕਾਇਮ ਹੈ। ਜਿਵੇਂ ਕਹਿੰਦੇ ਨੇ ਕਿ ਪੱਥਰ ਤੇ ਲਕੀਰ ਵੱਜ ਗਈ, ਉਹ ਵੱਜੀ ਵਾਲੀ ਗੱਲ ਹੋ ਚੁੱਕੀ ਹੈ, ਕਿਉਂਕਿ ਬਿਕਰਮਜੀਤ ਸਿੰਘ majithia ਕਾਫੀ ਖਫਾ ਨੇ। ਬਿਕਰਮਜੀਤ ਸਿੰਘ majithia ਦਾ ਇੱਕ ਸੁਪਨਾ ਸੀ ਦੋ ਹਜ਼ਾਰ ਚੌਵੀ ਦੀਆਂ ਲੋਕ ਸਭਾ ਦੀਆਂ ਚੋਣਾਂ ਦੇ ਵਿੱਚ ਹਲਕਾ ਸ਼੍ਰੀ ਖਡੂਰ ਸਾਹਿਬ ਤੋਂ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ, ਜੋ ਡਿਬਰੂਗੜ੍ਹ ਦੀ ਅਸਾਮ ਜੇਲ੍ਹ ਦੇ ਵਿੱਚ ਨਜ਼ਰਬੰਦ ਨੇ, ਕਿ ਉਹੀ ਸ਼੍ਰੋਮਣੀ ਅਕਾਲੀ ਦਲ ਵੱਲੋਂ ਲੋ ਜਿਹੜੀ ਚੋਣ ਲੜਨ ਤੇ ਸ਼੍ਰੋਮਣੀ ਅਕਾਲੀ ਦਲ ਦੀ ਵੱਡੀ ਜਿੱਤ ਹੋਵੇਗੀ ਹਲਕਾ ਸ਼੍ਰੀ ਖਡੂਰ ਸਾਹਿਬ ਤੋਂ। ਲੇਕਿਨ ਵਿਰਸਾ ਸਿੰਘ ਵਲਟੋਹਾ ਨੇ ਅਜਿਹੀ ਗੇਮ ਘੁਮਾਈ ਕਿ ਉਸ ਤੋਂ ਬਾਅਦ ਬਿਕਰਮਜੀਤ ਸਿੰਘ majithia ਲੋਕ ਸਭਾ ਦੀਆਂ ਚੋਣਾਂ ਦੇ ਵਿੱਚ ਦਿਸੇ ਨਹੀਂ ਇੱਕ ਵਾਰ ਵੀ, ਨਾ ਉਹਨਾਂ ਪੱਖ ਪੂਰਿਆ ਆਪਣੇ ਜੀਜੇ ਦਾ, ਨਾ ਸ਼੍ਰੋਮਣੀ ਅਕਾਲੀ ਦਲ ਦੇ ਬਾਗੀ ਧੜੇ ਵਾਲਿਆਂ ਦਾ। ਲੇਕਿਨ ਬਿਕਰਮਜੀਤ ਸਿੰਘ majithia, ਇਹ ਪੱਤਰਕਾਰ ਕਿਆਸ ਲਗਾਈਆਂ ਲਗਾ ਰਹੇ ਨੇ ਕਿ ਬੀਬਾ ਹਰਸਿਮਰਤ ਕੌਰ ਵੱਲੋਂ ਵੀ ਆਪਣੇ ਰੁੱਸੇ ਹੋਏ ਭਰਾ ਨੂੰ ਮਨਵਾਇਆ ਨਹੀਂ ਜਾ ਰਿਹਾ, ਯਾਨੀ ਕਿ ਉਹਨਾਂ ਦੀ ਜਿਸ ਤਰ੍ਹਾਂ ਡਾਕਟਰ ਬਲਵਿੰਦਰ ਸਿੰਘ ਭੂੰਦੜ ਨੂੰ ਕੋਈ ਨਾ ਸੀ, ਉਸੇ ਤਰ੍ਹਾਂ ਬੀਬਾ Harsimrat kaur Badal ਨੂੰ ਕੋਈ ਨਾ ਹੈ। ਧੰਨਵਾਦ।